ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਭਾਈ ਬਾਜ ਸਿੰਘ ਜੀ ਦਾ ਇਤਿਹਾਸ। ਭਾਈ ਬਾਜ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਹਿਣ ਵਾਲੇ ਸਿੰਘ ਸੀਗੇ ਤੇ ਮਤਲਬ ਉਹਨਾਂ ਦੇ ਕਰੀਬੀ ਸਿੰਘਾਂ ਵਿੱਚ ਕਹਿ ਸਕਦੇ ਹਾਂ। ਤੇ ਉਹਨਾਂ ਦਾ ਉਹਨਾਂ ਨੇ ਇਤਿਹਾਸ ਦੇ ਵਿੱਚ ਬਹੁਤ ਵਾਰ ਤੇ ਗਵਾਹੀ ਹੈ, ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਬੜਾ ਸਾਥ ਦਿੱਤਾ ਵਾ। ਤੇ ਇਹ ਇਤਿਹਾਸ ਆ ਜਦੋਂ ਬਾਬਾ ਬੰਦਾ ਸਿੰਘ ਜੀ ਨੂੰ ਕੈਦ ਕਰ ਲਿਆ ਗਿਆ ਸੀਗਾ, ਫਰਖਸ਼ੀਰ ਰਾਜੇ ਨੇ ਕੈਦ ਕੀਤਾ ਸੀ ਤੇ ਉਹਨੂੰ ਜਦੋਂ ਕਿਲ੍ਹੇ ਦੇ ਵਿੱਚ ਬੰਦ ਸੀਗੇ ਉਹ, ਤੇ ਜੋ ਫਰਖਸ਼ੀਰ ਦੇ ਕਿਲ੍ਹੇ ਦੇ ਵਿੱਚ ਬੰਦ ਸੀ ਤੇ ਉਹਨਾਂ ਨੇ ਸੋਚਿਆ, ਉਹਨਾਂ ਦੀ ਧਰਮ ਪਤਨੀ, ਫਰਖਸ਼ੀਰ ਦੀ ਜਿਹੜੀ ਪਤਨੀ ਸੀ, ਉਹਨੇ ਨਾ ਸਿੰਘਾਂ ਨੂੰ ਦੇਖਣ ਦਾ ਮਨਸ਼ਾ ਜਤਾਈ, ਮਤਲਬ ਵੀ ਮੈਂ ਦੇਖਣਾ ਚਾਹੁੰਦੀ ਹਾਂ ਵੀ ਸਿੰਘ ਕਿਹੋ ਜਿਹੇ ਹੁੰਦੇ ਆ, ਕਿਉਂਕਿ ਉਹਨੇ ਕਦੇ ਸਿੰਘ ਨਹੀਂ ਦੇਖੇ ਸੀ, ਨਾਮ ਸੁਣਿਆ ਸੀ, ਕਿਉਂਕਿ ਸਿੰਘਾਂ ਦਾ ਉਸ ਸਮੇਂ ਦੇ ਵਿੱਚ ਸਿੰਘਾਂ ਦਾ ਨਾਮ ਬਹੁਤ ਜਾਨੀ ਯਾਨੀ ਪ੍ਰਚਲਿਤ ਸੀਗਾ, ਚਰਚਾ ਦੇ ਵਿੱਚ ਸੀਗਾ, ਕਿਉਂਕਿ ਸਿਰਲੱਤ ਯੋਧੇ ਸੀਗੇ, ਆਪਣੇ ਯਾਨੀ ਕਿ ਖਾਣ ਪੀਣ ਦਾ ਬਿਨਾਂ ਪਰਵਾਹ ਕੀਤੇ ਜੰਗ ਦੇ ਮੈਦਾਨ ਦੇ ਵਿੱਚ ਲੜਨਾ, ਸਿਰਾਂ ਦੀ ਬਿਨਾਂ ਪਰਵਾਹ ਕੀਤੇ ਜੰਗ ਦੇ ਮੈਦਾਨ ਵਿੱਚ ਲੜਨਾ, ਕੋਈ ਰਾਜ ਸਾਜ ਲਈ ਨਹੀਂ ਲੜਨਾ, ਕਿਉਂਕਿ ਉਹ ਉਹ ਸਿੰਘ ਰਾਜ ਸਾਜ ਲਈ ਨਹੀਂ ਲੜਦੇ ਸੀਗੇ, ਉਹ ਸਿੰਘ ਲੜਦੇ ਸੀਗੇ ਕਿ ਸਭ ਦੀ ਰਾਖੀ ਲਈ ਲੜਦੇ ਸੀ, ਵੀ ਬਸ ਜਤਾਉਣਾ ਚਾਹੁੰਦੇ ਸੀ ਵੀ ਇਹ ਰਾਜ ਖਾਲਸੇ ਦਾ ਹੈ ਤੇ ਵੀ ਇੱਥੇ ਨਾ ਸਭ ਸੁਖੀ ਵਸਣੇ ਚਾਹੀਦੇ ਆ। ਕੋਈ ਮੇਨ ਉਹਨਾਂ ਦਾ ਇਹ ਨਹੀਂ ਸੀ ਵੀ ਉਹਨਾਂ ਨੇ ਜਗੀਰਾਂ ਲੁੱਟਣੀਆਂ ਸੀਗੀਆਂ, ਜਗੀਰਾਂ ਬਣਾਉਣੀਆਂ ਸੀ। ਸਿੰਘ ਕਦੇ ਵੀ ਨਾ ਕਿਸੇ ਨੂੰ ਲੁੱਟ ਕੇ ਜਗੀਰ ਨਹੀਂ ਬਣਾਉਂਦੇ ਸੀਗੇ। ਜੈਸੇ ਸਿੰਘ ਸੀਗੇ ਉਹ ਜਗੀਰ ਨਹੀਂ ਬਣਾਉਂਦੇ ਸੀ, ਉਹ ਲੁੱਟਦੇ ਸੀ, ਜਿੱਤਦੇ ਸੀ ਤੇ ਉਹਨਾਂ ਨੂੰ ਛੱਡ ਦਿੰਦੇ ਸੀ। ਕੋਈ ਜਗੀਰਾਂ ਇਕੱਠੀਆਂ ਕਰ ਲਈਆਂ ਉਹਨਾਂ ਨੇ, ਜੰਗਾਂ ਨਹੀਂ ਲੜੀਆਂ, ਨਾ ਕੋਈ ਹੈ ਨਾ ਜਿਵੇਂ ਧਰਮ ਪਤਨੀ ਨੂੰ ਛੁਡਾਉਣ ਲਈ ਜੰਗ ਲੜੀ ਹੋਵੇ ਜਾਂ ਜਗੀਰਾਂ ਇਕੱਠੀਆਂ ਕਰਨ ਲਈ ਵੀ ਆਹੋ ਅਸੀਂ ਰਾਜੇ ਬਣ ਜਾਂਗੇ, ਜਾਂ ਵੀ ਜਿਵੇਂ ਅੱਜ ਤੱਕ ਲੜਾਈਆਂ ਹੁੰਦੀਆਂ ਆਈਆਂ ਨੇ ਵੀ ਰਾਜੇ ਰਾਜ ਲੈਣ ਲਈ ਹੈ ਨਾ, ਉਹ ਰਾਜ ਲੈਣ ਲਈ ਲੜਾਈਆਂ ਨਹੀਂ ਕਰ ਰਹੇ ਸੀਗੇ। ਉਹਨਾਂ ਦੇ ਲੜਾਈ ਕਰਨ ਦਾ, ਕਿਉਂਕਿ ਮਹਾਰਾਜ ਨੇ ਤਾਂ ਉਹਨਾਂ ਨੂੰ ਰਾਹ ਦੇ ਦਿੱਤਾ ਸੀ, ਮਹਾਰਾਜ ਨੇ ਰਾਜ ਪਰੋਸਤਾ ਸੀ। ਦੇਖੋ ਸਿੰਘਾਂ ਦੇ ਦੋਨਾਂ ਹੱਥ ਵਿੱਚ ਲੱਡੂ ਸੀ, ਜੇ ਨਾ ਜੇ ਸ਼ਹੀਦ ਹੋ ਗਏ ਤਾਂ ਸ਼ਹੀਦੀਆਂ ਜਾਂ ਪੀ ਕੇ ਲੱਡੂ ਉਹ ਖਾ ਲਿਆ, ਮਿੱਠਾ ਲੱਡੂ, ਤੇ ਉਹ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਨਿਵਾਜ ਜਾਣਾ ਵਾ। ਤੇ ਦੂਜਾ ਲੱਡੂ ਸੀਗਾ ਜਿਹੜਾ ਮਹਾਰਾਜ ਨੇ ਉਹਨਾਂ ਨੂੰ ਹਨਾ ਬਾਦਸ਼ਾਹੀਆਂ ਬਖਸ਼ੀਆਂ ਸੀਗੀਆਂ, ਜੇ ਜੰਗ ਦੇ ਮੈਦਾਨ ਵਿੱਚ ਜਿੱਤ ਗਏ ਤਾਂ ਬਾਦਸ਼ਾਹ। ਦੋਨਾਂ ਹੱਥਾਂ ਵਿੱਚ ਸਿੰਘਾਂ ਦੇ ਲੱਡੂ ਹੀ ਸੀ। ਤੇ ਆਪਾਂ ਜ਼ਿਆਦਾ ਹੋਰ ਪਾਸੇ ਨਾ ਗੱਲ ਲੈ ਕੇ ਜਾਂਦੇ ਹੋਏ ਆਪਾਂ ਗੱਲ 'ਤੇ ਰਹੀਏ। ਤੇ ਆ ਇਹ ਤੁਹਾਨੂੰ ਇਤਿਹਾਸ ਹੈ ਬਾਬਾ ਬਾਜ ਸਿੰਘ ਜੀ ਦਾ। ਤੇ ਜਦੋਂ ਫਰਖਸ਼ੀਰ ਦੀ ਪਤਨੀ ਨੇ ਉਹਨਾਂ ਨੂੰ ਦੇਖਣ ਦੀ ਮਨਸ਼ਾ ਜਤਾਈ, ਇੱਛਾ ਜਤਾਈ, ਤਾਂ ਇੱਕ ਜਿਵੇਂ ਕਹਿ ਦਈਏ ਗਰਾਊਂਡ ਹੈ ਨਾ, ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਗਰਾਊਂਡ ਨੂਮਾ ਮੈਦਾਨ, ਖਾਲੀ ਮੈਦਾਨ ਬਣਾਇਆ ਗਿਆ, ਜਿਹਦੇ ਵਿੱਚ ਦੋ ਬੈਠਣ ਲਈ ਹੈ ਨਾ, ਯਾਨੀ ਕਿ ਪੰਜਾਬੀ ਦੇ ਵਿੱਚ ਕਹਿੰਦੇ ਕੁਰਸੀਆਂ, ਕੁਰਸੀਆਂ ਤੇ ਉਹ ਤਖਤ ਹੈ ਨਾ, ਤੇ ਸਾਜ਼।
ਜਿਵੇਂ ਸਾਜ਼ ਨਹੀਂ ਕਹਿ ਸਕਦੇ ਆਪਾਂ, ਯਾਨੀ ਕਿ ਤਖਤ ਕਹਿ ਦਈਏ, ਤਖਤ, ਦੋ ਤਖਤ ਲਾਏ ਗਏ, ਇੱਕ ਫਰੁਖਸ਼ੀਅਰ ਦੇ ਲਈ ਅਤੇ ਫਰੁਖਸ਼ੀਅਰ ਦੀ ਪਤਨੀ ਦੇ ਲਈ, ਰਾਣੀ ਦੇ ਲਈ। ਅਤੇ ਉਹਦੀ ਮਨਸ਼ਾ ਸੀ ਵੀ ਮੈਂ ਦੇਖਣਾ ਚਾਹੁੰਦੀ ਹਾਂ ਵੀ ਸਿੰਘ ਕਿਹੋ ਜਿਹੇ ਹੁੰਦੇ ਆ। ਅਤੇ ਫਰੁਖਸ਼ੀਅਰ ਨੂੰ ਵੀ ਜਦੋਂ ਉਹਨਾਂ ਨੇ ਸਿੰਘ ਕੈਦ ਕੀਤਾ ਸੀ, ਉਹਨਾਂ ਨੂੰ ਵੀ ਆਪਣੇ ਆਪ 'ਤੇ ਬਹੁਤ ਮਾਣ ਸੀਗਾ ਵੀ ਅਸੀਂ ਸਿੰਘ ਕੈਦ ਕਰ ਲਏ ਹੈ ਨਾ, ਵੀ ਹੁਣ ਤਾਂ ਇਹ ਕੁਛ ਕਰ ਹੀ ਨਹੀਂ ਸਕਦੇ, ਬੇੜੀਆਂ 'ਚ ਜਕੜੇ ਹੋਏ ਆ। ਕਦੇ ਵੀ ਸ਼ੇਰ ਬੇੜੀਆਂ 'ਚ ਜਕੜਿਆ ਹੋਵੇ ਨਾ, ਉਹਨੂੰ ਬਾਹਲਾ ਜਾਣੀ ਕਿ ਜਾਂ ਕੋਈ ਪਿੰਜਰੇ ਦੇ ਵਿੱਚ ਹੋਵੇ, ਉਹਨਾਂ ਬਾਹਲਾ ਮਖੌਲ ਨਹੀਂ ਕਰਨਾ ਚਾਹੀਦਾ, ਕਿਉਂਕਿ ਚਾਹੇ ਉਹ ਬੇੜੀਆਂ ਦੇ ਵਿੱਚ ਆ ਪਰ ਉਹ ਸ਼ੇਰ ਆ। ਅਤੇ ਇਹ ਗੱਲ ਫਰੁਖਸ਼ੀਅਰ ਭੁੱਲ ਚੁੱਕਿਆ ਸੀਗਾ। ਅਤੇ ਜਦੋਂ ਸਿੰਘ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਨਾਲ ਹੈ ਨਾ ਚਾਰ ਪੰਜ ਸਾਥੀ ਸਿੰਘ ਲੈ ਕੇ ਆਉਂਦੇ, ਜਿਹੜੇ ਸਾਹਮਣੇ ਪੇਸ਼ ਕੀਤੇ ਗਏ ਜਦੋਂ ਮਹਾਰਾਣੀ ਅਤੇ ਮਹਾਰਾਜੇ ਦੇ ਮੈਦਾਨ ਦੇ ਵਿੱਚ, ਤਾਂ ਫਰੁਖਸ਼ੀਅਰ ਨੇ ਇੱਕ ਟੁੱਚਨੁਮਾ ਉਹਨਾਂ ਦੇ ਹੈ ਨਾ ਜਾਣੀ ਕੀ ਕਹਿ ਦਈਏ ਕਿ ਜਿਵੇਂ ਆਪਾਂ ਕਹਿ ਦਈਏ ਬੇਇੱਜ਼ਤੀ ਕਰਨੀ, ਕਿਸੇ ਨੂੰ ਜਲੀਲ ਕਰਨਾ ਹੋਵੇ, ਆਪਾਂ ਕਹਿ ਦਿੰਦੇ ਹਾਂ ਇਹ ਨੇ ਅਸਲ ਸ਼ੇਰ, ਇਹ ਤਾਂ ਐਂ ਬੇੜੀਆਂ ਦੇ ਵਿੱਚ ਹੈ ਨਾ ਜਕੜੇ ਹੋਏ ਨੇ, ਇਹ ਸ਼ ਇਹ ਸਿੰਘ, ਇਹ ਨੇ ਸਿੰਘ, ਇਹ ਨੇ ਸ਼ੇਰ, ਇਹੋ ਜਿਹੇ ਸ਼ੇਰ ਹੁੰਦੇ ਨੇ। ਅਤੇ ਬਾਬਾ ਬਾਜ ਸਿੰਘ ਜੀ ਹੈ ਨਾ ਛਾਲ ਮਾਰ ਕੇ ਅੱਗੇ ਆਉਂਦੇ ਹੋਏ ਅਤੇ ਉਹ ਕਹਿੰਦੇ ਕਹਿੰਦੇ ਕੀ ਗੱਲ ਫਰੁਖਸ਼ੀਅਰਾ, ਬੇੜੀਆਂ ਜਕੜੇ ਦੇਖ ਕੇ ਰੋਅਬ ਦਿਖਾ ਰਹੇ ਹੈ, ਜੇ ਹਿੰਮਤ ਹੈ ਤਾਂ ਬੇੜੀਆਂ ਖੋਲ੍ਹ ਆ ਕੇ। ਹੁਣ ਫਰੁਖਸ਼ੀਅਰ ਨੂੰ ਮਾਣ ਸੀ ਆਪਣੇ ਕਿਲ੍ਹੇ ਕੋਟ ਦਾ, ਆਪਣੀਆਂ ਫੌਜਾਂ ਦਾ, ਵੀ ਹਾਂ ਮੇਰੀ ਇੰਨੀ ਫੌਜ ਖੜ੍ਹੀ ਆ ਹੈ ਨਾ, ਅਤੇ ਕਿਲ੍ਹਾ ਵੀ ਬ ਜੰਗੀ ਕਿਲ੍ਹਾ ਵਾ, ਵੀ ਇਹ ਮੈਨੂੰ ਕੀ ਹੀ ਕਹਿ ਲੈਣਗੇ, ਇੰਨੀ ਫੌਜ ਦੇ ਵਿੱਚ ਘਿਰੇ ਹੋਏ ਹੈ ਨਾ, ਕੀ ਹੀ ਕਹਿ ਲੈਣਗੇ ਹੈ ਨਾ। ਅਤੇ ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਜਾਓ ਅਤੇ ਇਹਨਾਂ ਦੀਆਂ ਹੈ ਨਾ ਵੀ ਬੇੜੀ ਖੋਲ੍ਹੋ ਇਹਦੀ ਜਾ ਕੇ, ਵੀ ਜਿਹੜਾ ਬੋਲ ਰਿਹਾ ਵਾ ਭਾਈ ਬਾਜ ਸਿੰਘ ਜੀ ਦੀ ਬੇੜੀ ਖੋਲ੍ਹੀ ਜਾਵੇ। ਅਤੇ ਸਿਪਾਹੀ ਜਾਂਦਾ ਵਾ ਅਤੇ ਜਿਉਂ ਹੀ ਬੇੜੀ ਖੋਲ੍ਹਣ ਲੱਗਦਾ ਅਤੇ ਬਾਬਾ ਬਾਜ ਸਿੰਘ ਜੀ ਝੱਟ ਪੱਟ ਯਾਨੀ ਕਿ ਅੱਖ ਦੇ ਫ ਹੈ ਨਾ ਜਿੰਨਾ ਅੱਖ ਜਿੰਨਾ ਆਪਣਾ ਫੜਕਣ ਨੂੰ ਟਾਈਮ ਲਾਉਂਦੀ ਆ, ਇੰਨੇ ਸਮੇਂ ਦੇ ਵਿੱਚ ਉਹ ਸਿਪਾਹੀ ਦੇ ਨਾ ਜਿਹਦੇ ਬੇੜੀਆਂ ਪਾਈਆਂ ਸੀ, ਉਹ ਸਿਪਾਹੀ ਦੇ ਗਲੇ ਨੂੰ ਨਾ ਬੇੜੀ ਦਾ ਵੱਟ ਦੇ ਦਿੰਦੇ ਆ। ਐਂ ਵੱਟ ਦੇ ਕੇ ਜਿਵੇਂ ਆਪਾਂ ਹੁੰਦਾ ਨੀ ਗਾ ਕਿਸੇ ਦੀ ਜਿਵੇਂ ਰੱਸਾ ਕਿਸੇ ਦੇ ਗਲ 'ਚ ਪਾ ਦਈਏ, ਐਵੇਂ ਬੇੜੀ ਕਿਸੇ ਗਲੇ 'ਚ ਪਾ ਕੇ ਐਂ ਘੁੱਟ ਦਿੰਦੇ ਆ ਅਤੇ ਉਹਨੂੰ ਥਾਂ ਹੀ ਚਿੱਤ ਕਰ ਦਿੰਦੇ ਆ, ਥਾਂ ਹੀ ਮਤਲਬ ਉਹਨੂੰ ਮਾਰ ਦਿੰਦੇ ਆ। ਅਤੇ ਉਦੋਂ ਬਾਅਦ 'ਚੋਂ ਜਦੋਂ ਬਾਕੀ ਹੈ ਨਾ ਬਾਕੀ ਸਿਪਾਹੀ ਹਰਕਤ ਵਿੱਚ ਆਉਣ ਲੱਗਦੇ ਆ, ਉਦੋਂ ਪਹਿਲਾਂ ਹੀ ਭਾਈ ਬਾਜ ਸਿੰਘ ਜੀ ਐਂ ਝਟਕ ਕੇ ਆਪਣੇ ਹੱਥਾਂ ਨੂੰ ਐਂ ਜਿਵੇਂ ਝਟਕਦੀ ਇੱਕੋ ਲਖਤ ਜ਼ੋਰ ਨਾਲ ਝਟਕਦੀ। ਅੱਜ ਕੱਲ੍ਹ ਵੀ ਕਈ ਦੇਖ ਦੇਖਣ ਨੂੰ ਵੀਡੀਓਸ ਆਉਂਦੀਆਂ ਨੇ ਵੀ ਹਾਂ ਵੀ ਉਹ ਲੋਹਾ ਤੋੜਤਾ, ਮਤਲਬ ਵੀ ਸੰਗਲੀ ਪਾਈ ਹੋਈ ਸੀ ਉਹਨੇ ਐਂ ਤੋੜਤੀ। ਅਤੇ ਉਦੋਂ ਦੇ ਸਿੰਘਾਂ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਉਦੋਂ ਦੇ ਸਿੰਘ ਤਾਂ ਬਹੁਤ ਜੰਗੀ ਸੀਗੇ ਹੈ ਨਾ, ਜਾਣੀ ਉਹਨਾਂ ਦੇ ਕੱਦ ਕਾਠ, ਉਹਨਾਂ ਦੀ ਦੇਹ ਅਤੇ ਹੈ ਨਾ ਸਭ ਕੁਛ ਬਹੁਤ ਜੰਗੀ ਸੀ, ਬਾਹਲੇ ਜ਼ਿਆਦਾ ਜਾਣੀ ਕਿ ਆਪਾਂ ਕਹਿ ਦਈਏ ਬਹੁਤ ਜੰਗੀ ਸੀਗੇ।
ਤੇ ਖਾਣ ਪੀਣ ਦੇ ਵਿੱਚ ਵੀ ਫਰਕ ਸੀਗਾ, ਅੱਜ ਕੱਲ੍ਹ ਦੇ ਵਾਂਗੂ ਨਹੀਂ ਹੈਗਾ ਕਿ ਆਪ ਹਨਾ ਖਾ ਖਾ ਬਰਗਰ ਪੀਜ਼ੇ ਫੁੱਲੇ ਹੋਏ ਆ ਸਾਡੇ ਵਰਗੇ, ਤੇ ਇਹੋ ਜਿਹਾ ਨਹੀਂ ਸੀਗਾ। ਤੇ ਉਦੋਂ ਦੇ ਸਿੰਘ ਬਹੁਤ ਜ਼ਿਆਦਾ ਜੰਗੀ ਹੁੰਦੇ ਸੀਗੇ। ਤੇ ਉਹਨਾਂ ਨੇ ਅੱਖ ਫਰਕਣ ਦੀ ਦੇਰ ਤੇ ਹੈ ਨਾ ਨਾਲ ਹੀ ਐਂ ਹੈ ਨਾ ਇੱਕੋ ਲਖਤ ਤੇ ਝਟਕ ਕੇ ਉਹ ਜਿਹੜੀ ਹੱਥਕੜੀ ਲੱਗੀ ਹੋਈ ਸੀ ਉਹ ਤੋੜਤੀ, ਤੇ ਨਾਲ ਦੀ ਨਾਲ ਤੁਰੰਤ ਹੀ ਭੱਜ ਕੇ ਜਿਹੜਾ ਅੰਗ ਰੱਖਿਅਕ ਸੀਗਾ, ਫਰਖਸ਼ੀਰ ਦਾ ਅੰਗ ਰੱਖਿਅਕ, ਜਿਹਨੂੰ ਆਪਾਂ ਅੰਗ ਰੱਖਿਅਕ ਉਹ ਸਿੰਘ ਉਹ ਬਣਦਾ ਹੁੰਦਾ ਵਾ ਜਾਣੀ ਫੌਜਦਾਰ ਜਿਹਦੇ ਵਿੱਚ ਬਹੁਤ ਦਲੇਰੀ ਹੋਵੇ, ਬਹੁਤ ਤਾਕਤ ਹੋਵੇ ਤੇ ਯਾਨੀ ਬਹੁਤ ਫੁਰਤੀ ਹੋਵੇ। ਤੇ ਉਹ ਦੇਖੋ ਉਹਦੇ ਉਹਦੇ ਵਿੱਚ ਕਿੰਨੀ ਫੁਰਤੀ ਹੋਊ, ਪਰ ਫਿਰ ਵੀ ਭਾਈ ਬਾਜ ਸਿੰਘ ਜੀ ਨੇ ਉਹਨਾਂ 'ਚ ਦੇਖ ਲਓ ਦੁੱਗਣੀ ਤਿੱਗਣੀ ਫੁਰਤੀ ਹੋਊ ਭਾਈ ਬਾਜ ਸਿੰਘ ਜੀ ਵਿੱਚ ਉਹ ਸਿਪਾਹੀ ਨਾਲੋਂ। ਉਹਦੀ ਤਲਵਾਰ ਹੈ ਨਾ, ਉਹਦੀ ਕਿਰਪਾਨ ਕੱਢ ਕੇ ਮਿਆਨ ਤੋਂ ਤੇ ਉਹਦੇ ਝੜ ਉਹਦਾ ਝਟਕਾ ਕਰਕੇ ਨਾ ਅੱਗੇ ਫਰਖਸ਼ੀਰ ਵੱਲ ਛਾਲ ਮਾਰਤੀ ਸੀ। ਜਦੋਂ ਫਰਖਸ਼ੀਰ ਵੱਲ ਛਾਲ ਮਾਰੀ ਤੇ ਜਿਹੜੀ ਉਹਦੀ ਫਰਖਸ਼ੀਰ ਦੀ ਪਤਨੀ ਸੀ ਉਹ ਤਾਂ ਪਹਿਲਾਂ ਹੀ ਡਰ ਕੇ ਪਿੱਛੇ ਨੂੰ ਭੱਜ ਲਈ ਸੀ। ਜਦੋਂ ਉਹਨਾਂ ਨੇ ਬੇੜੀਆਂ ਤੋੜੀਆਂ ਨਾ, ਬੇੜੀਆਂ ਦੀ ਹਨਾ ਖਣਕਾਟ ਹੋਈ ਸੀਗੀ, ਤੇ ਫਰਖਸ਼ੀਰ ਦੀ ਪਤਨੀ ਉਹ ਵੀ ਡਰ ਕੇ ਪਿੱਛੇ ਨੂੰ ਭੱਜ ਲਈ ਵੀ ਹਾਓ ਕੀ ਹੈ ਨਾ ਕੀ ਹੋ ਗਿਆ। ਯਾਨੀ ਕਿ ਹੁੰਦਾ ਵਾ ਹੁਣ ਔਰਤਾਂ ਦੇ ਥੋੜ੍ਹੇ ਦਿਲ ਕਮਜ਼ੋਰ ਹੁੰਦੇ ਆ। ਅੱਜ ਕੱਲ੍ਹ ਤਾਂ ਹੁਣ ਇਹਦੇ ਉੱਤੇ ਕਮੈਂਟ ਵੀ ਕਹਿਣਗੇ ਨਹੀਂ ਔਰਤਾਂ ਐਂ ਆ ਨਾ, ਤੁਸੀਂ ਵੂਮੈਨਸ ਐਂ ਕਰ ਰਹੇ ਹੋ, ਪਰ ਜੋ ਸੱਚ ਹੈ ਉਹ ਸੱਚ ਹੀ ਰਹਿਣਾ, ਉਹ ਬਦਲਣ ਨਹੀਂ ਲੱਗਿਆ। ਜ਼ਰੂਰੀ ਨਹੀਂ ਸਾਰੀਆਂ ਦਾ ਹੋਵੇ, ਪਰ ਕਈਆਂ ਦੇ ਹੁੰਦੇ ਆ ਦਿਲ ਕਮਜ਼ੋਰ, ਤੇ ਹਰੇਕ ਕੋਈ ਸਿੰਘਣੀ ਵੀ ਨਹੀਂ ਹੁੰਦੀ, ਤੇ ਤੇ ਸਾਰੀਆਂ ਸਿੰਘਣੀਆਂ ਦਲੇਰ ਵੀ ਨਹੀਂ ਹੁੰਦੀਆਂ। ਅੱਜ ਕੱਲ੍ਹ ਦੀਆਂ ਸਿੰਘਣੀਆਂ ਨੂੰ ਦੇਖਦੇ ਹਾਂ ਮੇਕਅਪ ਕਰਨ ਵਾਲੀਆਂ ਨੇ, ਤੇ ਮਾਈ ਭਾਗੋ ਵਰਗੀ ਤਾਂ ਕੋਈ ਟਾਵੀਂ ਟੱਲੀ ਲੱਭਦੀ ਆ। ਤੇ ਮੈਂ ਸਿੰਘਾਂ ਦੀ ਗੱਲ ਕਰਾਂ ਵੀ ਹਾਂ ਮੈਂ ਆਪਦੇ ਆਪ ਨੂੰ ਬਾਹਲਾ ਕਹੀ ਜਾਵਾਂ, ਤੇ ਸਾਡੇ ਵਰਗੇ ਵੀ ਭਾਈ ਸੁੱਖਾ ਸਿੰਘ ਜੀ ਵਰਗੇ ਨਹੀਂ ਬਣ ਸਕਦੇ, ਭਾਈ ਮਹਿਤਾਬ ਸਿੰਘ ਜੀ ਵਰਗੇ, ਭਾਈ ਸੁੱਖਾ ਸਿੰਘ ਜੀ ਵਰਗੇ, ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ, ਇਹਨਾਂ ਵਰਗੇ ਬਣ ਨਹੀਂ ਸਕਦੇ। ਤੇ ਅਸੀਂ ਆਪਣੇ ਆਪ ਨੂੰ ਵੀ ਜ਼ਿਆਦਾ ਨਾ ਕਹੀਏ, ਪਹਿਲਾਂ ਬਾਣੀ ਬਾਣੇ ਵੱਲ ਧਿਆਨ ਦਈਏ, ਬਾਣੀ ਬਾਣੇ ਦੇ ਧਾਰਨੀ ਬਣੀਏ, ਸ਼ਾਸਤਰ ਦੇ ਧਾਰਨੀ ਬਣੀਏ, ਤੇ ਫਿਰ ਗੱਲ ਆਪਾਂ ਗੱਲ 'ਤੇ ਆਈਏ, ਆਪਾਂ ਇਤਿਹਾਸ ਦੇ ਵਿੱਚ ਰਹੀਏ, ਆਪਾਂ ਹੋਰ ਪਾਸੇ ਨਾ ਆਈਏ। ਤੇ ਜਦੋਂ ਫਰਖਸ਼ੀਰ ਦੀ ਪਤਨੀ ਹਾਂ ਉੱਥੋਂ ਭੱਜ ਜਾਂਦੀ ਆ, ਤੇ ਭਾਈ ਬਾਜ ਸਿੰਘ ਜੀ ਛਾਲ ਮਾਰ ਕੇ ਫਰਖਸ਼ੀਰ ਵੱਲ ਕੂਦਦੇ ਆ, ਤੇ ਜਿਹੜੇ ਉਹਦੇ ਸਿਪਾਹੀ ਹੁੰਦੇ ਆ ਜਿਹੜੇ ਸਾਈਡਾਂ 'ਤੇ ਖੜ੍ਹੇ ਹੁੰਦੇ ਆ ਹੈ ਨਾ, ਜਦੋਂ ਉਹਨਾਂ ਨੇ ਦੇਖਿਆ ਕਿ ਫਰਖਸ਼ੀਰ ਦੇ ਜਿਹੜਾ ਅੰਗ ਰੱਖਿਅਕ ਆ ਉਹਦਾ ਜਾਣੀ ਕਿ ਗਲਾ ਹੈ ਨਾ ਝਟਕਾ, ਉਹਦਾ ਝਟਕਾ ਹੋ ਗਿਆ, ਤੇ ਉਹ ਵੀ ਹੈ ਨਾ ਤੁਰੰਤ ਭੱਜਦੇ ਆ, ਤੇ ਸੈਂਕੜੇ ਸਿਪਾਹੀ ਭਾਈ ਬਾਜ ਸਿੰਘ ਜੀ ਉੱਤੇ ਟੁੱਟ ਪੈਂਦੇ ਆ, ਤੇ ਜਿਨ੍ਹਾਂ ਦਾ ਮੁਕਾਬਲਾ ਕਰਦੇ ਕਰਦੇ ਭਾਈ ਬਾਜ ਸਿੰਘ ਜੀ ਸ਼ਹੀਦ ਹੋ ਜਾਂਦੇ ਆ। ਤੇ ਇਹ ਸੀ ਭਾਈ ਬਾਜ ਸਿੰਘ ਜੀ ਦੀ ਯਾਨੀ ਕਿ ਇਤਿਹਾਸ। ਦੇਖੋ ਉਹ ਸੂਰਮੇ ਨੂੰ ਹੈ ਨਾ ਜਾਣੀ ਕਿ ਜਦੋਂ ਕੈਦ ਕੀਤਾ ਉਹਨੂੰ ਅੰਨ ਪਾਣੀ ਤਾਂ ਪੁੱਛਣ ਨਹੀਂ ਲੱਗੇ ਕਿ ਹਾਂਜੀ ਭਾਈ ਤੁਸੀਂ ਅੰਨ ਪਾਣੀ ਛਕਣਾ ਵਾ, ਤੁਸੀਂ ਜਲ ਪਾਣੀ ਛਕਣਾ ਵਾ, ਤੁਸੀਂ ਛਕੋਗੇ ਹੈ ਨਾ। ਦੇਖੋ ਕਿੰਨੇ ਦਿਨ ਦੇ ਭੁੱਖੇ ਤਿਹਾਏ ਹੈ ਨਾ, ਫਿਰ ਵੀ ਦੇਖੋ ਕਿੰਨਾ ਜਜ਼ਬਾ ਸੀ ਉਹਨਾਂ ਨੇ, ਕਿੰਨੇ ਸਿਪਾਹੀ ਢੇਰ ਕਰ ਲਏ।
ਅੱਜ ਕੱਲ੍ਹ ਆਪਾਂ ਨੂੰ ਇੱਕ ਦਿਨ ਕੋਈ ਪਾਣੀ ਨਾ ਪੁੱਛੇ, ਇੱਕ ਦਿਨ ਕੋਈ ਹੈ ਨਾ ਪ੍ਰਸ਼ਾਦਾ ਨਾ ਮਿਲੇ ਨਾ, ਆਪਾਂ ਕਮਜ਼ੋਰ ਹੋ ਜਾਂਦੇ। ਆਪਾਂ ਕਹਿੰਦੇ ਯਾਰ ਮੈਂ ਤਾਂ ਬਈ ਬਾਹਲਾ ਕਮਜ਼ੋਰ ਹੋ ਗਿਆ ਯਾਰ, ਬਈ ਮੈਂ ਤਾਂ ਖਾਧਾ ਹੀ ਹੈ ਨਹੀਂ ਕੁਛ। ਪਰ ਦੇਖੋ ਉਹ ਉਹ ਦੇਖੋ ਉਹ ਸਿੰਘ ਕਿਹੋ ਜਿਹੇ ਸੀਗੇ ਜਿਹੜੇ ਕਿੰਨੇ ਕਿੰਨੇ ਦਿਨ ਬਿਨਾਂ ਛਕੇ ਵੀ ਹੈ ਨਾ ਜੇਲ੍ਹ ਦੇ ਵਿੱਚ ਕੈਦ ਸੀਗੇ। ਉਹਨਾਂ 'ਤੇ ਕਿੰਨਾ ਅੱਤਿਆਚਾਰ ਹੋਇਆ ਹੋਣਾ ਵਾ, ਜਾਣੀ ਕਿ ਕਿੰਨੇ ਲਾਠੀ ਚਾਰਜ ਹੈ ਨਾ, ਜਾਣੀ ਕਿ ਆਪਾਂ ਜਿਹਨੂੰ ਲਾਠੀ ਚਾਰਜ ਕਹਿੰਦੇ, ਡੰਡੇ ਸੋਟੇ ਹੈ ਨਾ, ਸਲੋਤਰ ਫੇਰੇ ਹੋਣੇ ਆ। ਅਤੇ ਫਿਰ ਵੀ ਦੇਖੋ ਉਹ ਜੋ ਜੰਗ ਦੇ ਮੈਦਾਨ ਦੇ ਵਿੱਚ ਆਏ ਅਤੇ ਉਹਨਾਂ ਨੇ ਜੰਗੀ ਜਜ਼ਬਾ ਛੱਡਿਆ ਨਹੀਂ ਹੈਗਾ, ਉਹ ਉਹੀ ਜੰਗੀ ਜਜ਼ਬੇ ਦੇ ਵਿੱਚ ਰਹੇ ਆ। ਅਤੇ ਭਾਈ ਬਾਜ ਸਿੰਘ ਜੀ ਦੀ ਸ਼ਹਾਦਤ ਨੂੰ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਅਤੇ ਅੱਗੇ ਤੋਂ ਇਹੋ ਜਿਹੇ ਹੋਰ ਇਤਿਹਾਸ ਲੈ ਕੇ ਆਵਾਂਗੇ। ਅੱਜ ਤੁਹਾਨੂੰ ਭਾਈ ਬਾਜ ਸਿੰਘ ਜੀ ਬਾਰੇ ਦੱਸਿਆ ਵਾ ਅਤੇ ਅੱਗੇ ਤੁਹਾਨੂੰ ਭਾਈ ਮਹਿਤਾਬ ਸਿੰਘ ਜੀ ਬਾਰੇ, ਭਾਈ ਸੁੱਖਾ ਸਿੰਘ ਜੀ ਬਾਰੇ, ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਜੀ ਬਾਰੇ, ਸਾਰਿਆਂ ਬਾਰੇ ਦੱਸਾਂਗੇ। ਅਤੇ ਇਹ ਵੀਡੀਓ ਦੇ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਸੁੱਖਾ ਸਿੰਘ ਜੀ ਕੌਣ ਸਨ? ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਕੌਣ ਸਨ? ਅਤੇ ਜੇ ਤੁਹਾਨੂੰ ਪਤਾ ਵਾ ਤਾਂ ਜ਼ਰੂਰ ਹੈ ਨਾ ਕਮੈਂਟ ਦੇ ਵਿੱਚ ਦੱਸਿਓ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਠੀਕ ਆ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟ ਕਰੋਗੇ ਯਾਨੀ ਮੈਨੂੰ ਬਾਹਲਾ ਤਾਂ ਹੈ ਨਹੀਂ ਕਿ ਹੈ ਨਾ ਬਸ ਹੈ ਨਾ ਫੇਮਸ ਹੋਣਾ, ਫੇਮਸ ਨਹੀਂ ਹੋਣਾ, ਬਸ ਕਮੈਂਟ ਕਰਕੇ ਮੈਨੂੰ ਇਹ ਪਤਾ ਲੱਗ ਜੂ ਕਿ ਮੇਰੀਆਂ ਕੀ ਗਲਤੀਆਂ ਨੇ ਹੈ ਨਾ, ਮੇਰੀਆਂ ਮੈਨੂੰ ਗਲਤੀਆਂ ਦੱਸੋ ਵੀ ਤੇਰੀਆਂ ਕੀ ਗਲਤੀਆਂ ਨੇ ਅਤੇ ਮੈਂ ਉਹ ਗਲਤੀਆਂ ਨੂੰ ਠੀਕ ਕਰੂੰਗਾ, ਅੱਗੇ ਤੋਂ ਇੰਪਰੂਵ ਕਰਕੇ ਹੋਰ ਥੋੜ੍ਹੇ ਵਧੀਆ ਲੈ ਕੇ ਆਊਂਗਾ ਵੀਡੀਓ। ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਕਰਕੇ ਫਤਿਹ ਪਾਵੇ ਭਾਈ ਬਾਜ ਸਿੰਘ ਜੀਆਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਪੰਜ ਕੀ ਹਰਮਦਾਨ ਫਤਿਹ। ਅਕਾਲ।